Giani Harpreet Singh ਤੇ ਭਾਈ ਅੰਮ੍ਰਿਤਪਾਲ ਹੁਣ ਸਿਆਸੀ ਜੱਫੀ ਪਾਉਣ ਜਾ ਰਹੇ ਨੇ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੁਣ ਬਾਦਲਾਂ ਦੇ ਲਈ ਵੱਡੀ ਚੁਣੌਤੀ ਖੜੀ ਹੋ ਚੁੱਕੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਸਿੱਖ ਵੋਟਰ ਹੁਣ ਕਿਹੜੇ ਪਾਸੇ ਜਾਣਗੇ? ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ H M T V Punjab. ਜਿਸ ਤਰ੍ਹਾਂ ਗਿਆਰਾਂ ਅਗਸਤ ਨੂੰ Giani Harpreet Singh Shiromani Akali Dal ਦੇ ਪ੍ਰਧਾਨ ਬਣ ਗਏ ਨੇ, ਜਿਹੜੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜਾ ਡੈਲੀਗੇਟ ਚੁਣੇ ਗਏ ਸੀ ਜਾਂ ਭਰਤੀ ਕੀਤੀ ਗਈ ਸੀ, ਉਸ ਦੇ ਅਨੁਸਾਰ ਹੁਣ ਇੱਕ ਹੋਰ ਅਕਾਲੀ ਦਲ ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਪੈਰ ਰੱਖੇਗਾ। ਅਸਲੀ ਕਿਹੜਾ ਹੋਵੇਗਾ, ਨਕਲੀ ਕਿਹੜਾ ਹੋਵੇਗਾ, ਇਸ ਦੇ ਮਾਇਨੇ ਕੀ ਨੇ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰ ਲਈਏ ਤਾਂ ਕਿ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹ ਹੁਣ Giani Harpreet Singh ਦੇ ਲਈ ਵੱਡੀ ਜ਼ਿੰਮੇਵਾਰੀ ਇਹ ਹੈ ਕਿ ਉਹ ਬਾਦਲਾਂ ਨੂੰ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਜੇਕਰ ਦੇਖੀਏ ਤਾਂ ਬਥੇਰੀਆਂ ਵੱਖੋ ਵੱਖਰੀ ਪਾਰਟੀਆਂ ਅਕਾਲੀ ਦਲ ਦੀਆਂ ਬਣੀਆਂ, ਭਾਵੇਂ ਦੋ ਹਜ਼ਾਰ ਤੋਂ ਬਾਅਦ ਭਾਵੇਂ ਗੁਰਚਰਨ ਸਿੰਘ ਟੋਹੜਾ ਹੋਰਾਂ ਦੀ ਗੱਲ ਕਰ ਲਈਏ, ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰ ਲਈਏ, ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜੇ ਬਲਵੰਤ ਸਿੰਘ ਰਾਮੂਵਾਲੀਆ ਦੀ ਗੱਲ ਕਰ ਲਈਏ, ਇਹ ਜਿਹੜੇ ਉਹਨੇ ਸੀ ਜਿਹਨੇ ਅਕਾਲੀ ਦਲ ਦੇ ਜਾਬ ਦੇਖਿਆ ਜਾਵੇ ਤਾਂ ਅਕਾਲੀ ਦਲ ਨੂੰ ਟੱਕਰ ਦੇਣ ਦੇ ਲਈ ਇਹਨਾਂ ਦੇ ਵੱਲੋਂ ਪਾਰਟੀਆਂ ਬਣਾਈਆਂ ਗਈਆਂ ਸੀ। ਸਾਰੇ ਇੱਕ ਜਿਹੜੇ ਪਲੇਟਫਾਰਮ ਦੇ ਉੱਤੇ ਫੈਲ ਹੋਈ ਹੈ ਆਪਾਂ ਕਹਿ ਸਕਦੇ ਹਾਂ। ਪਰ ਮੌਜੂਦਾ ਸਮੇਂ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਸ ਦੇ ਵਿੱਚ ਵੱਖ ਕੀ ਹੈ, ਇਸ ਦੇ ਵਿੱਚ ਵੱਖਰਾ ਰਾਹ ਕੀ ਹੈ ਕਿ ਉਹ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਜਿਹੜਾ ਅਗਲਾ ਕਦਮ ਹੈ ਉਹ ਵਧਾ ਸਕਦੇ ਨੇ ਤਾਂ ਕਿ ਬਾਦਲਾਂ ਦੀ ਚਿੰਤਾ ਵੱਧ ਸਕੇ। ਫਿਲਹਾਲ ਪਹਿਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਿਹੜੇ ਉਹਨਾਂ ਨੂੰ ਚੁਣੌਤੀ ਦੇਣ ਦੇ ਵਿੱਚ ਅੱਗੇ ਆਏ ਸੀ ਜਾਂ ਫਿਰ ਖੜੇ ਹੋਏ ਸੀ, ਤਾਂ ਉਹਨਾਂ ਦੇ ਉੱਤੇ ਭਾਰੀ ਪੈਂਦੇ ਦਿਖਾਈ ਦਿੱਤੇ। ਉਹਨਾਂ ਨੇ ਆਪਣੀ ਸਿਆਸਤ ਦੇ ਨਾਲ ਉਹਨਾਂ ਦੀ ਸਿਆਸਤ ਨੂੰ ਮੂੰਹ ਮੂੰਹ ਮਾਰਤਾ ਸੀ, ਮੁੰਦੇ ਮੂੰਹ ਸੁੱਟਤਾ ਸੀ, ਜਿਸ ਦੇ ਕਰਕੇ ਅੱਜ ਅਕਾਲੀ ਦਲ ਬਾਦਲ ਕਿਹਾ ਜਾ ਰਿਹਾ ਕਿ ਅਕਾਲੀ ਦਲ ਬਾਦਲ ਦਾ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਭਵਿੱਖ ਕੀ ਹੋਵੇਗਾ। ਹੁਣ ਇੱਥੇ ਦੋ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜਾਂ ਕਿ ਨਹੀਂ ਅਕਾਲੀ ਦਲ ਬਾਦਲ ਦਾ ਜਿਹੜਾ ਗੱਠਜੋੜ ਹੈ ਕਹਿੰਦੇ ਬੀਜੇਪੀ ਦੇ ਨਾਲ ਹੋਣ ਜਾ ਰਿਹਾ। ਦੂਜੇ ਪਾਸੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਜਿਹੜਾ ਨਵਾਂ ਅਕਾਲੀ ਦਲ ਬਣਿਆ ਹੁਣ ਉਹ ਦੋ ਹਜ਼ਾਰ ਜਿਹੜਾ ਸਤਾਈ ਦਾ ਸਿਆਸੀ ਮੈਦਾਨ ਹੈ, ਸਿਆਸੀ ਪਿੱਚ ਦੇ ਵਿੱਚ ਹੁਣ ਜਿਹੜੇ ਭਾਈ ਅੰਮ੍ਰਿਤਪਾਲ ਦੇ ਨਾਲ ਹੱਥ ਮਿਲਾਵੇਗਾ, ਉਹ ਇੱਕ ਮੰਚ ਦੇ ਉੱਤੇ ਆਉਣਗੇ। ਹੁਣ ਪੰਜਾਬ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇਖੀਏ ਤਾਂ ਲੋਕ ਨਿਰਾਸ਼ ਨੇ, ਤੀਜੇ ਫਰੰਟ ਤੋਂ ਲੋਕ ਨਿਰਾਸ਼ ਨੇ। ਹੁਣ ਚੌਥੇ ਵੱਲ ਜਾਣਗੇ ਕਿੱਧਰ? ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਕਾਂਗਰਸ ਹੈ, ਕਾਂਗਰਸ ਦੀ ਸਥਿਤੀ ਕੀ ਹੈ ਅੱਜ ਪੰਜਾਬ ਦੇ ਵਿੱਚ? ਜੇਕਰ ਦੇਖਿਆ ਜਾਵੇ, ਕਾਂਗਰਸ ਦੀ ਸਥਿਤੀ ਇਹੋ ਜਿਹੀ ਬਣੀ ਹੋਈ ਹੈ ਕਿ ਪੰਜਾਬ ਦੇ ਵਿੱਚ ਅੱਜ ਉਹਨਾਂ ਦਾ ਜਿਹੜਾ ਚਿਹਰਾ ਕਹਿ ਲਈਏ, ਜਦੋਂ ਆਪਾਂ ਚਿਹਰੇ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚਿਹਰਿਆਂ ਦੇ ਉੱਤੇ ਜਿਹੜੀ ਚੋਣਾਂ ਲੜੀਆਂ ਗਈਆਂ ਨੇ। ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਦੀ ਗੱਲ ਕਰ ਲਈਏ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਚਿਹਰੇ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਦੇ ਚਿਹਰੇ ਦੀ ਗੱਲ ਕਰ ਲਈਏ, ਜਾਂ ਫਿਰ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਦੇ ਵੱਲੋਂ ਜਿਹੜਾ ਚਰਨਜੀਤ ਸਿੰਘ ਚੰਨੀ ਦੇ ਚਿਹਰੇ ਦੀ ਗੱਲ ਕਰ ਲਈਏ, ਇਹਨਾਂ ਦੇ ਲੈ ਕੇ ਚੋਣਾਂ ਨੂੰ ਲੜਿਆ ਜਾ ਰਿਹਾ ਪੰਜਾਬ ਦੇ ਵਿੱਚ। ਹੁਣ ਜਿਹੜੀ ਨਵਾਂ ਅਕਾਲੀ ਦਲ ਬਣਿਆ, ਹੁਣ ਉਹ ਦੋ ਚਿਹਰੇ ਲੈ ਕੇ ਸਾਹਮਣੇ ਆਇਆ, ਇੱਕ Giani Harpreet Singh ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਦਮਦਮਾ ਸਾਹਿਬ ਤੋਂ ਨੇ, ਦੂਜਾ ਚਿਹਰਾ ਬੀਬੀ ਸਤਵੰਤ ਕੌਰ, ਜਿਹੜੇ ਸਿੱਖ ਕੌਮ ਦੇ ਵਿੱਚ ਜਿਨ੍ਹਾਂ ਨੂੰ ਇੱਕ ਕੌਮ ਦੀ ਧੀ ਹੋਣ ਦਾ ਮਾਣ ਜਿਹੜਾ ਹੈ ਸ਼ਬਦਾਂ ਦੇ ਨਾਲ ਵੀ ਬਿਆਨ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਜੋ ਕੌਮ ਦੇ ਲਈ ਵੱਡੀ ਦੇਣ ਹੈ। ਇੱਕ ਉਹ ਚਿਹਰੇ, ਇਨ ਦੋ ਚਿਹਰੇ ਨੂੰ ਲੈ ਕੇ ਆ ਰਿਹਾ। ਤੇ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ, ਉਹ ਭਾਈ ਅੰਮ੍ਰਿਤਪਾਲ ਦਾ ਚਿਹਰੇ ਨੂੰ ਲੈ ਕੇ ਹੁਣ ਸਤਾਈ ਦੀਆਂ ਚੋਣਾਂ ਲੜੇਗਾ। ਇਸ ਦੇ ਵਿੱਚ ਹੁਣ ਜੇਕਰ ਅਕਾਲੀ ਦਲ ਬਾਦਲ ਦਾ ਬੀਜੇਪੀ ਦੇ ਨਾਲ ਸਮਝੌਤਾ ਹੁੰਦਾ ਹੈ, ਸਮਝੌਤਾ ਕਿਹੜੀਆਂ ਸ਼ਰਤਾਂ ਤੇ ਹੁੰਦਾ ਹੈ, ਜਾਂ ਫਿਰ ਸਮਝੌਤਾ ਜੇ ਹੋਵੇਗਾ ਤਾਂ ਸਿੱਧਾ ਚੋਣਾਂ ਲੜਨ ਨੂੰ ਲੈ ਕੇ ਹੋਵੇਗਾ, ਜਾਂ ਫਿਰ ਉਸ ਤੋਂ ਪਹਿਲਾਂ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ ਕੀ ਉਹਨਾਂ ਨੂੰ ਕੇਂਦਰ ਸਰਕਾਰ ਮੰਨ ਕੇ ਜੇ ਇਹ ਸਮਝੌਤਾ ਕਰੇਗੀ? ਕਿਉਂਕਿ ਇਹ ਸਮਝੌਤਾ ਉਦੋਂ ਟੁੱਟਿਆ ਸੀ ਜਦੋਂ ਕਾਲੇ ਕਾਨੂੰਨ ਜੋ ਲਾਗੂ ਕੀਤੇ ਗਏ ਸੀ, ਤਾਂ ਜਿਸ ਤਰ੍ਹਾਂ ਜੋ ਘਟਨਾਵਾਂ ਵਾਪਰੀ ਸੀ ਉਹ ਸਭ ਦੇ ਸਾਹਮਣੇ, ਆਪਾਂ ਉਸ ਵੱਲ ਨਹੀਂ ਜਾਂਦੇ। ਮੌਜੂਦਾ ਸਮੇਂ ਜੋ ਹੁਣ ਦੂਜੇ ਪਾਸੇ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਦੀ ਗੱਲ ਕਰ ਲਈਏ, ਉਸ ਨੂੰ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੱਡਾ ਬਲ ਪੰਜਾਬ ਦੀ ਸਿਆਸਤ ਦੇ ਵਿੱਚ ਮਿਲਿਆ ਸੀ ਦੋ ਸੀਟਾਂ ਦੇ ਉੱਤੇ, ਉਹਨਾਂ ਨੇ ਅਕਾਲੀ ਦਲ ਬਾਦਲ ਤੋਂ ਵੱਧ ਲੀਡ ਜੇਕਰ ਦੇਖੀ ਜਾਵੇ ਤਾਂ, ਯਾਨੀ ਕਿ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਤੇਰਾਂ ਦੇ ਵਿੱਚੋਂ ਦੋ ਉਮੀਦਵਾਰ ਉਹ ਜਿੱਤੇ ਸੀ, ਭਾਵੇਂ ਆਜ਼ਾਦ ਤੌਰ ਦੇ ਉੱਤੇ ਸੀ ਉਹ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਅਕਾਲੀ ਦਲ ਇੱਕੋ ਸੀਟ ਦੇ ਉੱਤੇ ਜਿੱਤਿਆ ਸੀ। ਤੇ ਅਗਲੇ ਪਾਸੇ ਜੇਕਰ ਹੁਣ Giani Harpreet Singh ਹੋਰੀ ਜਿਹੜਾ ਨਵਾਂ ਅਕਾਲੀ ਦਲ ਹੈ ਉਹਦੀ ਗੱਲ ਕਰ ਲਈਏ, ਤੇ ਦੂਜੇ ਪਾਸੇ ਜਿਹੜਾ ਹੁਣ ਭਾਈ ਅੰਮ੍ਰਿਤਪਾਲ ਜੇਕਰ ਇੱਕ ਮੰਚ ਦੇ ਉੱਤੇ ਇਕੱਠੇ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਸੁਖਬੀਰ ਬਾਦਲ ਦੇ ਲਈ ਵੱਡੀ ਚਿੰਤਾ ਖੜੀ ਹੋ ਸਕਦੀ ਹੈ, ਕਿਉਂਕਿ ਸੁਖਬੀਰ ਬਾਦਲ ਦੇ ਵੱਲੋਂ ਮਾਫੀ ਮੰਗਣਾ, ਜਿਸ ਤਰ੍ਹਾਂ ਜਦੋਂ ਇਹ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ ਤਾਂ ਉਸਦੇ ਇੱਕ ਦੋ ਦਿਨ ਪਹਿਲਾਂ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਹੱਥ ਜੋੜ ਕੇ ਸਾਰੇ ਧੜਿਆਂ ਨੂੰ ਇਕੱਠੇ ਹੋਣ ਦੀ ਬੇਨਤੀ ਕੀਤੀ ਗਈ ਸੀ, ਕਿਤੇ ਨਾ ਕਿਤੇ ਉਹ ਡਰ ਵੀ ਸੀ ਕਿ ਹੁਣ ਅਕਾਲੀ ਦਲ ਜੇਕਰ ਇਸ ਤਰ੍ਹਾਂ ਵੱਖੋ ਵੱਖ ਪਾੜਾਂ ਦੇ ਵਿੱਚ ਪੈ ਗਿਆ ਤਾਂ ਇਸ ਦਾ ਨੁਕਸਾਨ ਹੈ ਜਿਹੜਾ ਉਹ ਸਿੱਖ ਕੌਮ ਨੂੰ ਹੋਵੇਗਾ, ਸਿੱਖ ਵੋਟਰਾਂ ਨੂੰ ਹੋਵੇਗਾ। ਯਾਨੀ ਕਿ ਦੂਜੀਆਂ ਜਿਹੜੀਆਂ ਖੇਤਰੀ ਪਾਰਟੀਆਂ ਤੋਂ ਬਿਨਾਂ ਜਿਹੜੇ ਬਾਹਰੀ ਪਾਰਟੀਆਂ ਆਪਾਂ ਕਹਿ ਲਈਏ ਜਾਂ ਫਿਰ ਕੇਂਦਰ ਦੀਆਂ ਪਾਰਟੀਆਂ ਨੇ ਜਿਹੜੇ ਉੱਥੋਂ ਦਿੱਲੀ ਤੋਂ ਹੈਂਡਲ ਹੁੰਦੀਆਂ ਨੇ ਪਾਰਟੀਆਂ, ਜੇਕਰ ਉਹ ਪੰਜਾਬ ਦੇ ਵਿੱਚ ਆ ਗਈਆਂ ਤਾਂ ਉਹ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਭੂਮੀ ਹੈ ਪੰਜਾਬ ਦੀ, ਜਿਹੜਾ ਪੰਜਾਬ ਦਾ ਐਂਗਲ ਹੈ ਜਾਂ ਫਿਰ ਕਹਿ ਲਈਏ ਜਿਹੜਾ ਪੰਜਾਬ ਦੀ ਨਬਜ਼ ਹੈ, ਉਸ ਨੂੰ ਨਹੀਂ ਸਮਝਣਗੇ। ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਦਾ ਮਸਲਾ ਚੱਲਿਆ ਸੀ, ਜਿਸ ਤਰ੍ਹਾਂ ਉਸ ਨੂੰ ਬੇਬਾਕੀ ਦੇ ਨਾਲ ਵੱਖੋ-ਵੱਖ ਪਾਰਟੀਆਂ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ, ਜਿਸ ਤਰ੍ਹਾਂ ਲੋਕਾਂ ਦੇ ਵੱਲੋਂ ਸਰਕਾਰ ਨੂੰ ਝੁਕਾਇਆ ਗਿਆ। ਪਰ ਅੱਜ ਜਿਹੜੀ ਸਥਿਤੀ ਬਣੀ ਹੋਈ ਹੈ ਉਹ ਸੁਖਬੀਰ ਬਾਦਲ ਦੇ ਲਈ ਇੰਨੀ ਸੁਖਾਲੀ ਨਹੀਂ ਹੈਗੀ ਹੁਣ, ਕਿਉਂਕਿ ਸੁਖਬੀਰ ਬਾਦਲ ਹੁਣ ਉਹਨਾਂ ਦੇ ਲਈ ਖਤਰਾ ਇਹ ਹੈ ਕਿ ਉਹ ਹੁਣ ਵਿਰੋਧੀਆਂ ਦੇ ਨਾਲ ਲੜਨ, ਕਾਂਗਰਸ ਨੂੰ ਟੱਕਰ ਦੇਣ, ਆਮ ਆਦਮੀ ਪਾਰਟੀ ਨੂੰ ਟੱਕਰ ਦੇਣ, ਜਾਂ ਫਿਰ ਇੱਥੇ ਜਿਹੜੀ ਨਵੀਂ ਅਕਾਲੀ ਦਲ ਬਣਿਆ ਜਿਹੜਾ ਉਸ ਨੂੰ ਟੱਕਰ ਦੇਣ, ਕਿਉਂਕਿ ਉਹਨਾਂ ਦੇ ਲਈ ਤਾਂ ਪਹਿਲਾਂ ਇੱਕ ਚੁਣੌਤੀ ਅਕਾਲੀ ਦਲ ਵਾਰਸੇ ਪੰਜਾਬ ਵੀ ਵੱਡੀ ਚੁਣੌਤੀ ਹੈ। ਭਾਵੇਂ ਸਿਮਰਨਜੀਤ ਸਿੰਘ ਮਾਨ ਪਿਛਲੇ ਸਮੇਂ ਉਹਨਾਂ ਤੋਂ ਕਾਫੀ ਹਾਸ਼ੀਏ ਦੇ ਨੀਚੇ ਨੇ ਉਹਨਾਂ ਤੋਂ, ਪਰ ਜਿਹੜੇ ਇਹ ਦੋ ਅਕਾਲੀ ਦਲ ਬਣੇ ਨੇ ਜੇਕਰ ਇਕਜੁੱਟ ਹੋ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਸੁਖਬੀਰ ਬਾਦਲ ਦੀ ਸਿਆਸਤ ਨੂੰ ਵੀ ਖਤਰਾ ਹੋ ਸਕਦਾ ਹੈ। ਹੁਣ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਅਕਾਲੀ ਦਲ ਬਾਦਲ ਹੈ, ਸੁਖਬੀਰ ਬਾਦਲ ਹੈ, ਜਿਹੜਾ ਉਹ ਖੜਿਆ ਉਹ ਤਿੰਨ ਸਟੈਂਡਾਂ ਦੇ ਉੱਤੇ ਖੜਿਆ। ਇੱਕ ਐਸਜੀਪੀਸੀ ਦੀ ਗੱਲ ਕਰਦੇ ਸੀ, ਇੱਕ ਚੋਣ ਨਿਸ਼ਾਨ ਦੀ ਗੱਲ ਕਰਦੇ ਸੀ, ਤੀਜਾ ਦਫ਼ਤਰ ਦੀ। ਉਹ ਕਹਿੰਦੇ ਅਸੀਂ ਉਹ ਵੀ ਖਿੱਚ ਲੈਣਾ ਆਪਣੇ ਵਾਲੇ ਪਾਸੇ। ਉਹ ਕਿਹੜੇ ਤਰੀਕੇ ਨਾਲ ਖਿੱਚਿਆ ਜਾਵੇਗਾ? ਕਿ ਇਹ ਪਾਰਟੀ ਜਿਹੜੀ ਬੀਜੇਪੀ ਦੇ ਨਾਲ ਵੀ ਕੁਝ ਜੇ ਕਹਿ ਲਈਏ ਆਪਾਂ ਗੱਲਬਾਤ ਦੇ ਰਾਹੀਂ ਉਹਨਾਂ ਨਾਲ ਵੀ ਕੋਈ ਗੱਠਜੋੜ ਹੋਵੇਗਾ? ਕਿਉਂਕਿ ਜਿਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਪਰਿਵਾਰ ਦਾ ਮੋਦੀ ਪਰਿਵਾਰ ਦੇ ਨਾਲ ਬੀਜੇਪੀ ਦੇ ਨਾਲ ਸਾਂਝ ਹੈ, ਪਿਛਲੇ ਦਿਨਾਂ ਦੇ ਵਿੱਚ ਉਜਾਗਰ ਹੋਈ ਸੀ, ਕਿਤੇ ਨਾ ਕਿਤੇ ਉਸ ਦਾਇਰੇ ਦੇ ਵਿੱਚ ਜੇਕਰ ਦੇਖੀਏ ਤਾਂ ਜੇਕਰ ਉੱਧਰ ਹੀ ਹੁੰਦਾ ਹੈ, ਜੇਕਰ ਗੱਠਜੋੜ ਇਸ ਅਕਾਲੀ ਦਲ ਬੀਜੇਪੀ ਦੇ ਨਾਲ ਹੋ ਜਾਂਦਾ ਹੈ, ਕਿਉਂਕਿ ਦੇਖੋ ਇੱਥੇ ਗੱਲਾਂ ਦੋ ਨੇ। ਇੱਕ ਪਾਸੇ ਤਾਂ ਜਿਹੜਾ ਅਕਾਲੀ ਦਲ ਬਾਦਲ ਹੈ ਉਹ ਗੱਲ ਇਹ ਕਹਿੰਦਾ ਵੀ ਜਿਹੜੇ ਜਥੇਦਾਰ ਸੀ ਇਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਅਮਿਤ ਸ਼ਾਹ ਦੀ ਨਾਲ ਫੋਟੋਆਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸ਼ੇਅਰ ਕੀਤੀਆਂ ਗਈਆਂ ਸੀ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਢਾਲ ਲਾਈ ਹੈ। ਇਹਨਾਂ ਦੇ ਵੱਲੋਂ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਉਹ ਬਿਲਕੁਲ ਸਰਾਸਰ ਗਲਤ ਸੀ, ਜਿਸ ਦੇ ਕਰਕੇ ਉਹਨਾਂ ਨੇ ਸਿਆਸੀ ਨੁਕਸਾਨ ਪਹੁੰਚਾਉਣ ਦੇ ਕਰਕੇ ਸੁਖਬੀਰ ਬਾਦਲ ਨੂੰ ਆਪਣੀ ਖੇਤਰੀ ਪਾਰਟੀ ਨੂੰ ਕਰਨ ਦੇ ਲਈ ਕਦਮ ਕੀਤਾ ਸੀ। ਪਰ ਜੇਕਰ ਦੂਜੇ ਪਾਸੇ ਇਹਨਾਂ ਦਾ ਗੱਠਜੋੜ ਬਾਦਲ ਅਕਾਲੀ ਦਲ ਦਾ ਗੱਠਜੋੜ ਬੀਜੇਪੀ ਦੇ ਨਾਲ ਹੁੰਦਾ ਹੈ ਤਾਂ ਫਿਰ ਕੀ ਮਾਇਨੇ ਰਹਿਣਗੇ? ਕੀ ਫਿਰ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਦੋ ਦਸੰਬਰ ਤੋਂ ਬਾਅਦ ਜੋ ਕਿਰਦਾਰ ਕੁਸ਼ੀ ਕੀਤੀ ਗਈ, ਜਿਸ ਤਰ੍ਹਾਂ ਬੀਜੇਪੀ ਨੂੰ ਭੰਡਿਆ ਗਿਆ, ਜਿਸ ਤਰ੍ਹਾਂ ਬੀਜੇਪੀ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਨੇ, ਜਿਸ ਤਰ੍ਹਾਂ ਬੀਜੇਪੀ ਦੇ ਉੱਤੇ ਕਿਹਾ ਗਿਆ ਕਿ ਬੀਜੇਪੀ ਨੇ ਪੰਜਾਬ ਤੇ ਹਰਿਆਣਾ ਜਿਹੜੀ ਕਮੇਟੀਆਂ ਨੂੰ ਪਾੜ ਦਿੱਤਾ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਬੀਜੇਪੀ ਲਗਾਤਾਰ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜੇਕਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੇ ਬੀਜੇਪੀ ਦੇ ਆਗੂ ਨੇ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਤਸਵੀਰ ਸ਼ੇਅਰ ਹੁੰਦੀ ਹੈ, ਉਹਨਾਂ ਦੇ ਨਾਲ ਜਿਸ ਤਰ੍ਹਾਂ ਗੱਲਬਾਤ ਹੁੰਦੀ ਹੈ ਤਾਂ ਉਸ ਉਹਨਾਂ ਨੂੰ ਸ਼ੇਅਰ ਕੀਤਾ ਜਾਂਦਾ ਹੈ, ਤਾਂ ਉਸ ਹਿਸਾਬ ਦੇ ਉੱਤੇ ਉਹਨਾਂ ਦਾ ਹੁਣ ਰਵੱਈਆ ਕੀ ਹੋਵੇਗਾ, ਉਸ ਵਾਲੇ ਪਾਸੇ ਵੀ ਘਿਰਨਗੇ। ਹੁਣ ਅਕਾਲੀ ਦਲ ਬਾਦਲ ਇਸ ਸਥਿਤੀ ਦੇ ਵਿੱਚ ਘਿਰ ਚੁੱਕਿਆ ਕਿ ਜੇਕਰ ਗੱਠਜੋੜ ਕਰਦੇ ਨੇ ਕਿ ਉਹਦਾ ਸਿਆਸੀ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ, ਪਰ ਲੋਕ ਜਿਹੜੇ ਸਵਾਲ ਪੁੱਛਣਗੇ ਉਹਨਾਂ ਦਾ ਜਵਾਬ ਕੌਣ ਦੇਵੇਗਾ? ਅਕਾਲੀ ਦਲ ਬਾਦਲ ਦਾ ਹੁਣ ਕੀ ਭਵਿੱਖ ਹੋਵੇਗਾ? ਨਵੀਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਤੇ ਉਸ ਦੇ ਵਿੱਚ ਜਿਹੜਾ ਨਵਾਂ ਅਕਾਲੀ ਦਲ ਦਾ ਪ੍ਰਧਾਨ ਨਿਕਲਿਆ ਉਸ ਦਾ ਸਿਆਸੀ ਭਵਿੱਖ ਕੀ ਹੋਵੇਗਾ?
ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਲਈ ਅਗਲੇ ਕਦਮ ਕੀ ਹੋਣਗੇ, ਇਹ ਬੜਾ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਤੌਰ ਦੇ ਉੱਤੇ ਵੱਡੇ ਫੇਰਬਦਲ ਵੇਖਣ ਨੂੰ ਮਿਲਣਗੇ। ਹੁਣ ਗਿਆਨੀ ਹਰਪ੍ਰੀਤ ਸਿੰਘ ਆਪਣੇ ਤਜਰਬੇ ਦੇ ਨਾਲ, ਕਿਉਂਕਿ ਇੰਨਾ ਉਹਨਾਂ ਸਿਆਸੀ ਤਜਰਬਾ ਨਹੀਂ ਹੈਗਾ, ਕਿ ਸੁਖਬੀਰ ਬਾਦਲ ਨੂੰ ਢਾਹ ਦੇਣਗੇ ਸਿਆਸੀ ਕਿਲੇ ਦੇ ਵਿੱਚ, ਕਿਉਂਕਿ ਪਹਿਲਾਂ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ ਉਹਨਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਚਿੱਤ ਕੀਤਾ ਇਸ ਮੈਦਾਨ ਦੇ ਵਿੱਚ, ਇਸ ਸਿਆਸੀ ਪਿੱਚ ਦੇ ਉੱਤੇ ਇਹੋ ਜਿਹੇ ਕਨੀਰ ਬੋਲਡ ਕੀਤੇ ਉਹ ਕਿਸੇ ਕੰਮ ਕਰਦੇ ਨਹੀਂ ਛੱਡੇ, ਉਹਨਾਂ ਨੂੰ ਖੁੰਝੇ ਲਾ ਕੇ ਰੱਖਿਆ। ਉਹ ਵੱਡੇ ਖਿਡਾਰੀ ਸੀ ਇੱਕ, ਜੇਕਰ ਕਿਹਾ ਜਾਵੇ ਤਾਂ ਉਹ ਤਜਰਬੇਕਾਰ ਸੀ ਸਿਆਸਤ ਦੇ। ਲੰਬਾ ਸਮਾਂ ਉਸ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪਿੰਡੇ ਤੇ ਹੰਢਾਇਆ ਸੀ, ਉਹਨਾਂ ਨੇ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰਦੇ ਹੋਏ ਆਏ ਸੀ। ਭਾਵੇਂ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਇਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣਾ ਜਿਹੜਾ ਅਕਾਲੀ ਦਲ ਵੱਖਰਾ ਜ਼ਰੂਰ ਬਣਾਇਆ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਪਰ ਹੁਣ ਜਿਹੜਾ ਇਹ ਸੀ ਇਹ ਹੁਣ ਸ਼੍ਰੋਮਣੀ ਅਕਾਲੀ ਦਲ ਇਕੱਲਾ। ਬੀਤੇ ਦਿਨ ਵੀ ਜਿਹੜੇ ਦਲਜੀਤ ਸਿੰਘ ਚੀਮਾ ਨੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਕਿਹੜੇ ਪਾਸੇ ਜਾਂਦੀ ਹੈ, ਕਿਹੜੇ ਲੀਡਰ ਹੁਣ ਅਕਾਲੀ ਦਲ ਬਾਦਲ ਨੂੰ ਛੱਡ ਕੇ ਨਵੇਂ ਅਕਾਲੀ ਦਲ ਯਾਨੀ ਕਿ ਪੰਜ ਮੈਂਬਰੀ ਕਮੇਟੀ ਵਾਲੇ ਅਕਾਲੀ ਦਲ ਵਿੱਚ ਦੇ ਵਿੱਚ ਆਉਣਗੇ, ਕਿਹੜੇ ਲੀਡਰ ਪੰਜ ਮੈਂਬਰੀ ਕਮੇਟੀ ਵਾਲੇ ਨੂੰ ਅਕਾਲੀ ਦਲ ਨੂੰ ਛੱਡ ਕੇ ਦੂਜੇ ਉਸ ਦੇ ਵਿੱਚ ਜਾਣਗੇ, ਕਿਉਂਕਿ ਕਿਤੇ ਨਾ ਕਿਤੇ ਟਿਕਟਾਂ ਦੀ ਵੰਡ ਨੂੰ ਲੈ ਕੇ ਭਾਵੇਂ ਹੁਣ ਦੇਖੋ ਇੱਕ ਗੱਲ ਹੋਰ ਹੈ, ਇਸ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਸ ਦਿਨ ਇਹ ਵੀ ਗੱਲ ਕੀਤੀ ਸੀ ਕਿ ਮੈਂ ਇੱਕ ਲੀਡਰ ਨੂੰ ਫੋਨ ਕੀਤਾ ਵੀ ਤੁਸੀਂ ਆ ਜਾਓ, ਕਹਿੰਦੇ ਜੀ ਮੈਨੂੰ ਉਹਨਾਂ ਨੇ ਟਿਕਟ ਦੇਣ ਦਾ ਸਮਝੌਤਾ ਕੀਤਾ ਹੋਇਆ ਮੇਰੇ ਨਾਲ। ਪਰ ਉਸ ਦੇ ਅੱਜ ਬੀਤੇ ਦਿਨ ਜੋ ਕੁਝ ਸੁਖਬੀਰ ਬਾਦਲ ਦੇ ਵੱਲੋਂ ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਚਵੰਜਾ ਉਪ ਪ੍ਰਧਾਨਾਂ ਦੀ ਚੋਣ ਕਰ ਦਿੱਤੀ ਹੈ, ਹੋਰ ਚੁਣ ਦਿੱਤੇ ਗਏ ਨੇ ਤਾਂ ਕਿ ਕਿਤੇ ਜਿਸ ਤਰ੍ਹਾਂ ਕੋਈ ਆਉਣ ਜਾਣ ਦੀ ਗੱਲਬਾਤ ਹੋਵੇ ਇੱਕ ਦੂਜੀ ਪਾਰਟੀ ਵਿੱਚ, ਉਸ ਨੂੰ ਰੋਕਿਆ ਜਾ ਸਕੇ। ਹੁਣ ਅਗਲਾ ਪੇਚ ਕੀ ਹੋਵੇਗਾ ਸੁਖਬੀਰ ਬਾਦਲ ਦਾ? ਕੀ ਸੁਖਬੀਰ ਬਾਦਲ ਹੁਣ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਨਪ੍ਰੀਤ ਬਾਦਲ ਦੀ ਪਾਰਟੀ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਗਿਆ, ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਨੂੰ ਕਾਮਯਾਬ ਹੋਣ ਨਹੀਂ ਦਿੱਤਾ ਗਿਆ, ਰਣਜੀਤ ਸਿੰਘ ਬ੍ਰਹਮਪੁਰਾ ਦੀ ਪਾਰਟੀ ਨੂੰ ਨਹੀਂ ਕਾਮ ਕਾਮਯਾਬ ਹੋਣ ਦਿੱਤਾ ਗਿਆ ਸੀ, ਕਿ ਉਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੀ ਯਾਨੀ ਕਿ ਪੰਜ ਮੈਂਬਰੀ ਕਮੇਟੀ ਵਾਲੀ ਜਿਹੜੀ ਭਰਤੀ ਵਾਲੀ ਕਮੇਟੀ ਦੀ ਅਕਾਲੀ ਦਲ ਨੂੰ ਕਾਮਯਾਬ ਹੋਣ ਦੇਣਗੇ ਜਾਂ ਨਹੀਂ? ਸਿਰਫ ਇਹਨਾਂ ਪਾਰਟੀਆਂ ਦੇ ਜਿਹੜੀ ਪਿਛਲੀ ਪਾਰਟੀਆਂ ਸੀ ਉਹਨਾਂ ਦੇ ਨਾਲੋਂ ਇਹਦੇ ਵਿੱਚ ਇੱਕ ਫਰਕ ਇਹ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹੁਕਮਨਾਮੇ ਦੇ ਅਨੁਸਾਰ ਭਰਤੀ ਕੀਤੀ ਗਈ ਸੀ ਉਸ ਦੇ ਵਿੱਚੋਂ ਨਿਕਲੀ ਸੀ। ਇਹ ਇੱਕ ਪੋਜ਼ਿਟਿਵ ਪੁਆਇੰਟ ਪਾਰਟੀ ਦਾ ਜ਼ਰੂਰ ਹੈ, ਜਿਹੜਾ ਲੋਕਾਂ ਦੇ ਵਿੱਚ ਜ਼ਰੂਰ ਹੈ ਕਿ ਇਸ ਨੂੰ ਲੈ ਕੇ ਜਿਹੜਾ ਲੋਕ ਇਹਦੇ ਨਾਲ ਜੁੜਨਗੇ ਜ਼ਰੂਰ, ਭਾਵੇਂ ਇੱਕ ਦੂਜੇ ਨੂੰ ਭੰਗੌੜਾ ਦਲ ਜਾਂ ਫਿਰ ਦੂਜੇ ਨੂੰ ਭੰਗੌੜਾ ਦਲ ਇਹੋ ਜਿਹੇ ਜਾਂ ਫਿਰ ਆਪਣਾ ਸਿਆਸੀ ਚੁੱਲ੍ਹੇ ਤਰ੍ਹਾਂ ਤਰ੍ਹਾਂ ਦੇ ਲਟਰ ਪਟਰ ਜਿਸ ਤਰ੍ਹਾਂ ਦੇ ਟਵੀਟ ਕਹਿ ਲਈਏ ਜਾਂ ਫਿਰ ਕਮੈਂਟ ਕੀਤੇ ਜਾ ਰਹੇ ਨੇ ਉਹ ਵੱਖਰੇ ਨੇ, ਪਰ ਲੋਕਾਂ ਦੀ ਜਿਹੜੀ ਵਿਚਾਰ ਚਰਚਾ ਉਹ ਕਿਤੇ ਨਾ ਕਿਤੇ ਜਿਹੜੀ ਅੰਮ੍ਰਿਤਪਾਲ ਦਾ ਅਕਾਲੀ ਦਲ ਹੈ, ਉਸ ਦੇ ਵੱਲ ਵੀ ਜ਼ਰੂਰ ਝੁਕਾਅ ਹੈ ਪਿੰਡਾਂ ਦੇ ਵਿੱਚ। ਜੇਕਰ ਇਕੱਠੇ ਹੋ ਜਾਂਦੇ ਆ ਤਾਂ ਆਮ ਆਦਮੀ ਪਾਰਟੀ ਨੂੰ ਵੀ, ਕਾਂਗਰਸ ਨੂੰ ਵੀ, ਸੁਖਬੀਰ ਬਾਦਲ ਨੂੰ ਵੀ ਵੱਡੀ ਚੁਣੌਤੀ ਦੋ ਹਜ਼ਾਰ ਸਤਾਈ ਦੇ ਵਿੱਚ ਦੇ ਸਕਦੇ ਨੇ। ਜੇਕਰ ਬਾਨਵੇਂ ਵਿਧਾਇਕ ਆਮ ਆਦਮੀ ਪਾਰਟੀ ਨੂੰ, ਯਾਨੀ ਕਿ ਦਿੱਲੀ ਵਾਲੀ ਪਾਰਟੀ ਨੂੰ ਪੰਜਾਬੀ ਦੇ ਸਕਦੇ ਨੇ, ਤਾਂ ਇਹ ਭੁੱਲ ਜਾਓ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਵੀ, ਭਾਵੇਂ ਜਿਹੜੀ ਮਰਜ਼ੀ ਹੋਵੇ, ਜਦੋਂ ਪੰਜਾਬੀ ਆਪਣੇ ਆਈ ਤੇ ਆ ਜਾਣ ਤਾਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਵਿਧਾਇਕ ਵੀ ਦੇ ਸਕਦੇ ਨੇ। ਇਹ ਪੰਜਾਬ ਹੈ, ਜਦੋਂ ਪੰਜਾਬ ਜਿੱਧਰ ਝੁੱਲ ਜੇ ਤਾਂ ਹਨੇਰੀ ਚਲਾ ਦਿੰਦਾ ਹੈ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਚਲਾਈ ਸੀ। ਜੇਕਰ ਲਾਉਣ ਲੱਗ ਜੇ ਤਾਂ ਫਿਰ ਖੁੰਝੇ ਵੀ ਲਾ ਦਿੰਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਹੁੰਦਾ ਸੀ, ਉਹ ਹਰੇਕ ਸਟੇਜਾਂ ਦੇ ਉੱਤੇ ਗੱਲ ਕਹਿੰਦੇ ਸੀ, ਭਾਵੇਂ ਅੱਜ ਕੱਲ੍ਹ ਨਹੀਂ ਕਹਿੰਦੇ, ਜਦੋਂ ਪੰਜਾਬੀ ਚਾਹਣ ਤਾਂ ਬੰਦਾ ਅਰਸ਼ ਤੇ, ਜਦੋਂ ਪੰਜਾਬੀ ਚਾਹਣ ਬੰਦਾ ਫਰਸ਼ ਤੇ। ਹੁਣ ਇਹਨਾਂ ਦੇ ਮਾਇਨੇ ਕੀ ਨੇ, ਤੁਸੀਂ ਆਪ ਸਮਝਿਓ। ਤੁਹਾਡੇ ਨੂੰ ਤੁਹਾਨੂੰ ਇਹ ਵਿਚਾਰ ਕਿਹੋ ਜਿਹੇ ਲੱਗੇ ਨੇ, ਤੁਹਾਡੇ ਕੀ ਵਿਚਾਰ ਨੇ ਇਸ ਬਾਬਤ, ਆਪਣੇ ਵਿਚਾਰ ਇਸ ਵੀਡੀਓ ਕਮੈਂਟ ਦੇ ਬਾਕਸ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਤੁਸੀਂ ਪਿੰਡਾਂ ਦੇ ਵਿੱਚ ਬੈਠੇ ਜੋ ਸੱਥਾਂ ਦੇ ਵਿੱਚ ਗੱਲਾਂ ਕਰ ਰਹੇ ਹੋ, ਉੱਥੋਂ ਪੰਜਾਬ ਦੀ ਸਿਆਸੀ ਹਵਾ ਚੱਲਦੀ ਹੈ, ਉੱਥੋਂ ਪੰਜਾਬ ਦੀ ਸਰਕਾਰ ਦੀ ਰਣਨੀਤੀ ਕਹਿ ਲਈਏ, ਉੱਥੋਂ ਪੰਜਾਬ ਦੀ ਸਰਕਾਰ ਤੈਅ ਹੁੰਦੀ ਹੈ ਕਿ ਕਿਹੜੀ ਸਰਕਾਰ ਬਣਾਉਣੀ ਹੈ, ਕੀ ਹੁਣ ਪੰਜਾਬ ਦੇ ਲੋਕ ਕਿਹੜੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਨੇ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਤੇ ਸੁਝਾਅ ਜ਼ਰੂਰ ਦਿਓ। ਧੰਨਵਾਦ।